ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਛੇਹਰਟਾ ਸਾਹਿਬ ਗੁਰਦੁਆਰਾ ਵਿਖੇ। ਦੱਸ ਦਈਏ ਕਿ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਜੋ ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤਾਂ ਜੋ ਨੇ ਬੜੇ ਸ਼ਰਧਾ ਭਾਵ ਦੇ ਨਾਲ ਜੋ ਹੈ ਗੁਰੂ ਘਰ ਵਿਖੇ ਪਹੁੰਚ ਰਹੇ ਨੇ। ਉੱਥੇ ਦੱਸ ਦਈਏ ਕਿ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਜਿਹੜੀ ਸ਼ਤਾਬਦੀ ਬੜੇ ਸ਼ਰਧਾ ਭਾਵ ਦੇ ਨਾਲ ਮਨਾਈ ਜਾਣੀ ਹੈ, ਤਾਂ ਉੱਥੇ ਹੀ ਨਗਰ ਕੀਰਤਨ, ਸ਼ਹੀਦੀ ਨਗਰ ਕੀਰਤਨ ਜੋ ਆ ਉਹ ਛੇਹਰਟਾ ਸਾਹਿਬ ਤੋਂ ਜੋ ਕਹਿ ਸਕਦੇ ਹਾਂ ਜਿਸ ਦੀ ਆਰੰਭਤਾ ਹੋਣ ਲੱਗੀ ਹੈ। ਦੱਸ ਦਈਏ ਕੱਲ ਜੋ ਦੇਰ ਰਾਤ ਇਹ ਜੋ ਸ਼ਹੀਦੀ ਨਗਰ ਕੀਰਤਨ ਹੈ ਉਹ ਛੇਹਰਟਾ ਸਾਹਿਬ ਵਿਖੇ ਪਹੁੰਚਿਆ ਸੀਗਾ, ਤਾਂ ਰਾਤ ਠਹਿਰਾਅ ਤੋਂ ਬਾਅਦ ਹੁਣ ਜੋ ਇੱਥੋਂ ਨਗਰ ਕੀਰਤਨ ਦੀ ਜੋ ਆਰੰਭਤਾ ਹੋਣੀ ਹੈ। ਦੱਸ ਦਈਏ ਕਿ ਇਹ ਜੋ ਨਗਰ ਕੀਰਤਨ ਹੈ ਇਹ 30 ਅਕਤੂਬਰ ਨੂੰ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਸੰਗਰੂਰ ਜੋ ਉੱਥੋਂ ਦੀ ਚੱਲਿਆ ਸੀਗਾ। ਦੱਸ ਦਈਏ ਕਿ ਉਸ ਤੋਂ ਬਾਅਦ 31 ਅਕਤੂਬਰ ਨੂੰ ਇਹ ਜੋ ਨਗਰ ਕੀਰਤਨ ਹੈ ਗੁਰੂਸਰ ਸਾਹਿਬ ਪਾਤਸ਼ਾਹੀ ਨੌਵੀਂ ਤਾਂ ਬਰਨਾਲੇ ਦੇ ਵਿਖੋਂ ਜੇ ਉਸ ਤੋਂ ਉੱਥੇ ਪਹੁੰਚਿਆ ਸੀਗਾ, ਤਾਂ 1 ਨਵੰਬਰ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚਿਆ ਸੀਗਾ। ਤਾਂ ਉਸ ਤੋਂ ਬਾਅਦ 2 ਤਰੀਕ ਨੂੰ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚਿਆ ਸੀਗਾ। ਤਾਂ 3 ਨਵੰਬਰ ਨੂੰ ਗੁਰਦੁਆਰਾ ਸ੍ਰੀ ਖਾਲਸਾ ਦੀਵਾਨ ਫਰੀਦਕੋਟ ਵਿਖੇ ਇਹ ਜੋ ਨਗਰ ਕੀਰਤਨ ਹੈ ਇਹ ਉੱਥੇ ਪਹੁੰਚਿਆ ਸੀਗਾ। ਤਾਂ ਇਹ ਸਾਰਾ ਜਿਹੜਾ ਰੂਟ ਹੈ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਕਿੱਥੋਂ ਕਿੱਥੋਂ ਹੁੰਦਾ ਹੈ ਨਗਰ ਕੀਰਤਨ ਜੋ ਛੇਹਰਟਾ ਸਾਹਿਬ ਵਿਖੇ ਪਹੁੰਚਿਆ। ਤਾਂ ਉਸ ਤੋਂ ਬਾਅਦ 4 ਤਰੀਕ ਨੂੰ ਸ਼੍ਰੀ ਬੇਰ ਸਾਹਿਬ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਜੋ ਉੱਥੇ ਪਹੁੰਚਿਆ ਸੀਗਾ। ਤਾਂ 5 ਤਰੀਕ ਨੂੰ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ, ਤਰਨਤਾਰਨ ਸਾਹਿਬ ਵਿਖੇ ਇਹ ਜਿਹੜਾ ਨਗਰ ਕੀਰਤਨ ਆ ਇਹ ਉੱਥੇ ਪਹੁੰਚਿਆ ਸੀਗਾ। ਤਾਂ 6 ਤਰੀਕ ਨੂੰ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਜੋ ਨਗਰ ਕੀਰਤਨ ਹੈ ਉਹ ਉੱਥੇ ਪਹੁੰਚਿਆ ਸੀਗਾ। ਤਾਂ 7 ਤਰੀਕ ਯਾਨੀ ਕਿ ਕੱਲ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਛੇਹਰਟਾ ਸਾਹਿਬ ਵਿਖੇ ਜੋ ਦੇਰ ਰਾਤ ਇੱਥੇ ਪਹੁੰਚਦਾ ਤਾਂ ਸੰਗਤਾਂ ਦੇ ਵਿੱਚ ਕਾਫੀ ਸ਼ਰਧਾ ਭਾਵ ਤੇ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਤਾਂ ਸੰਗਤ ਵੱਡੇ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਆ ਕੇ ਨਤਮਸਤਕ ਹੁੰਦੀ ਹੈ, ਇਸ ਨਗਰ ਕੀਰਤਨ ਦੇ ਵਿੱਚ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚਦੀ ਹੈ। ਤਾਂ ਅੱਜ ਦੱਸ ਦਈਏ ਕਿ ਜੋ 7 ਤਰੀਕ ਨੂੰ, ਕਿਉਂਕਿ ਜਿੱਦਾਂ ਇਹ ਨਗਰ ਕੀਰਤਨ ਛੇਹਰਟਾ ਸਾਹਿਬ ਪਹੁੰਚਦਾ ਹੈ, ਤਾਂ ਉਸ ਤੋਂ ਬਾਅਦ 8 ਨੂੰ ਜੋ ਇਹ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਵਿਖੇ ਹੁਣ ਇੱਥੋਂ ਜੋ ਚਾਲੇ ਪਾਏਗਾ ਨਗਰ ਕੀਰਤਨ। ਤਾਂ ਇਹ ਤਸਵੀਰਾਂ ਨਗਰ ਕੀਰਤਨ ਦੀਆਂ ਸਾਂਝੀਆਂ ਕਰ ਰਹੇ ਹਾਂ। ਸੰਗਤਾਂ ਵੇਖ ਸਕਦੇ ਹੋ ਕਿੰਨੇ ਵੱਡੇ ਪੱਧਰ ਦੇ ਉੱਤੇ ਜੋ ਗੁਰੂ ਘਰ ਵਿਖੇ ਪਹੁੰਚ ਰਹੀਆਂ ਨੇ, ਜੋ ਸੰਗਤਾਂ ਦੇ ਵਿੱਚ ਕਾਫੀ ਜ਼ਿਆਦਾ ਸ਼ਰਧਾ ਭਾਵ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਹੈਗੇ ਨੇ, ਉਹ ਇੱਥੇ ਮੌਜੂਦ ਹੈਗੇ ਨੇ, ਸਕੱਤਰ ਸਾਹਿਬਾਨ ਮੌਜੂਦ ਹੈਗੇ ਨੇ, ਤਾਂ ਸਕੱਤਰ ਪ੍ਰਤਾਪ ਸਿੰਘ ਜੋ ਨੇ ਉਹ ਵੀ ਮੌਜੂਦ ਹੈਗੇ ਨੇ, ਤਾਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਵਾਹਿਗੁਰੂ ਦਾ ਜੋ ਜਾਪ ਹੈ ਲਗਾਤਾਰ ਸੰਗਤਾਂ ਵੱਲੋਂ ਕੀਤਾ ਜਾ ਰਿਹਾ। ਤਾਂ ਬੜੇ ਸ਼ਰਧਾ ਭਾਵ ਦੇ ਨਾਲ ਜੋ ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ, ਤਾਂ ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤ ਜੋ ਹੈ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੀ ਹੈ। ਤਾਂ ਇਹ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਪੂਰਨ ਤੌਰ ਦੇ ਉੱਤੇ ਜਿਹੜੀਆਂ ਤਸਵੀਰਾਂ ਜੋ ਨੇ ਇਹ ਸਾਂਝੀਆਂ ਕੀਤੀਆਂ ਜਾਣ। ਤਾਂ ਇਹ ਦੇਖ ਸਕਦੇ ਹੋ ਕਿ ਚਾਰ ਚੁਫੇਰੇ ਜਿੱਧਰ ਵੀ ਝਾਤ ਪੈਂਦੀ ਆ ਤਾਂ ਗੁਰਸਿੱਖ ਸੰਗਤ ਵੱਡੇ ਪੱਧਰ ਦੇ ਉੱਤੇ ਪਹੁੰਚੀ ਹੋਈ ਆ। ਸਾਡੇ ਨਾਲ ਕੋਈ ਸੰਗਤਾਂ ਮੌਜੂਦ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਅੱਜ ਨਗਰ ਕੀਰਤਨ ਦੀ ਜੋ ਆਰੰਭਤਾ ਅੱਜ ਛੇਹਰਟਾ ਸਾਹਿਬ ਤੋਂ ਹੋ ਰਹੀ ਹੈ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ?
ਬੜੀ ਚੜ੍ਹਦੀ ਕਲਾ ਸੰਗਤ ਵਿੱਚ ਜੋਸ਼ ਹੈ। ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਜੋ ਪੜਾਅ ਪੜਾਈ ਹੁੰਦਾ, ਰਾਤਰੀ ਦੇ ਸਮੇਂ ਇੱਥੇ ਛੇਹਰਟਾ ਸਾਹਿਬ ਪਹੁੰਚਿਆ ਸੀਗਾ। ਹੁਣ ਬੜੀ ਚੜ੍ਹਦੀ ਕਲਾ ਨਾਲ ਸਿੰਘ ਸਾਹਿਬ, ਹੋਰ ਸੰਸਥਾਵਾਂ, ਸੁਸਾਇਟੀਆਂ, ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਬੜੇ ਵਧੀਆ ਪ੍ਰਬੰਧ ਕੀਤੇ ਗਏ ਆ, ਜਿਹਦੀ ਆਰੰਭਤਾ ਹੋ ਚੁੱਕੀ ਹੈ। ਸੰਗਤਾਂ ਨਾਮ ਜਪਦੀਆਂ ਜਪਾਉਂਦੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰਾਤਰੀ ਦਾ ਜਿਹੜੀ ਸਮਾਪਤੀ ਹੈ। ਉਸ ਤੋਂ ਅੱਗੇ ਇਸ ਤਰ੍ਹਾਂ ਹੀ ਪੜਾਏਦਾਰ ਪੜਾਅ ਜਿਹੜਾ ਚੱਲਦਾ ਜਾਣਾ ਹੈ ਤੇ ਸਾਰੀਆਂ ਹੀ ਸੰਸਥਾ, ਜਿਹਦੇ ਵਿੱਚ ਹਿੰਦੂ ਵੀਰ, ਹੋਰ ਸਾਰੀਆਂ ਸੰਗਤਾਂ ਨੇ ਬੜਾ ਸਹਿਯੋਗ ਕੀਤਾ ਹੈ। ਬੜੀ ਚੜ੍ਹਦੀ ਕਲਾ ਨਾਲ ਸੰਗਤਾਂ ਵਿੱਚ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਦਿਹਾੜੇ ਨੂੰ ਲੈ ਕੇ ਚੜ੍ਹਦੀ ਕਲਾ ਦੀ ਸ਼ਤਾਬਦੀ ਉਸੇ ਸੰਗਤਾਂ ਦੇ ਨਾਲ ਮਨਾਈ ਜਾ ਰਹੀ ਹੈ ਜੀ।
ਇਹ ਕਿੱਥੋਂ ਸ਼ੁਰੂ ਹੋਇਆ ਸੀਗਾ ਨਗਰ ਕੀਰਤਨ ਤੇ ਹੋਰ ਕਿਹੜੇ ਕਿਹੜੇ ਪੜਾਅ ਹਜੇ ਬਾਕੀ ਨੇ?
ਇਹ ਪਿੱਛੋਂ ਸਤਿਗੁਰੂ ਦੀ ਕਿਰਪਾ ਦੇ ਨਾਲ ਅਸਾਮ ਦੀ ਧਰਤੀ ਤੋਂ ਆਰੰਭ ਹੋਇਆ ਸੀਗਾ ਤੇ ਆਨੰਦਪੁਰ ਤੋਂ ਹੁੰਦਾ ਹੈ ਜੋ ਰਾਤੀ ਬਾਬਾ ਬੁੱਢਾ ਸਾਹਿਬ ਜੀ ਤੋਂ ਚੱਲ ਕੇ ਇੱਥੇ ਛੇਹਰਟਾ ਸਾਹਿਬ ਰਾਤਰੀ ਦੇ ਸਮੇਂ ਪਹੁੰਚਿਆ ਜੀ, ਜਿਸ ਤੋਂ ਹੁਣ ਜਿਹੜੀ ਆਰੰਭਤਾ ਅੱਗੇ ਵਾਸਤੇ ਹੋ ਚੁੱਕੀ ਹੈ ਜੀ। ਸੰਗਤਾਂ ਚੜ੍ਹਦੀ ਕਲਾ ਨਾਲ, ਸੁਸਾਇਟੀਆਂ, ਹੋਰ ਸਿੱਖ ਸਭਾਵਾਂ ਜਿਹੜੀਆਂ ਉਹ ਨਗਰ ਕੀਰਤਨ ਦੇ ਨਾਲ ਆਰੰਭਤਾ ਹੋ ਚੁੱਕੀ ਹੈ ਜੀ।
ਧੰਨਵਾਦ।
ਇਹ ਤਸਵੀਰਾਂ ਜਿਸ ਤਰ੍ਹਾਂ ਤੁਹਾਡੇ ਨਾਲ ਸਾਂਝੇ ਕੀਤੇ, ਦੱਸ ਦਈਏ ਕਿ ਇਹ ਜੋ ਸ਼ਹੀਦੀ ਨਗਰ ਕੀਰਤਨ ਜੋ ਹੈ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ ਕਹਿ ਸਕਦੇ ਹਾਂ 350 ਸਾਲਾ ਸ਼ਹੀਦੀ ਸਮਾਗਮ ਨੂੰ ਲੈ ਕੇ ਇਹ ਜੋ ਨਗਰ ਕੀਰਤਨ ਅਸਾਮ ਦੀ ਧਰਤੀ ਤੋਂ ਆਰੰਭ ਹੋ ਕੇ ਤਾਂ ਇਸ ਨਗਰ ਕੀਰਤਨ ਨੇ ਭਾਰਤ ਦੇ ਵੱਖ-ਵੱਖ ਰਾਜਾਂ, ਮਹਾਨਗਰਾਂ ਵਿੱਚੋਂ, ਸ਼ਹਿਰਾਂ ਵਿੱਚੋਂ ਹੁੰਦਾ ਹੋਇਆ ਇਹ ਜੋ ਨਗਰ ਕੀਰਤਨ ਹੈ ਜੋ ਪੰਜਾਬ ਦੇ ਵਿੱਚ ਕਹਿ ਲਈਏ ਕਿ 6 ਨਵੰਬਰ ਨੂੰ ਜੋ ਕਹਿ ਸਕਦੇ ਹਾਂ ਖਾਸ ਤੌਰ ਤੇ ਮਾਝੇ ਦੀ ਧਰਤੀ ਤੇ ਤੁਹਾਨੂੰ ਦੱਸ ਦਈਏ ਕਿ ਜੋ ਨਗਰ ਕੀਰਤਨ 6 ਤਰੀਕ ਨੂੰ ਜੋ ਹੈ ਛੇਹਰਟਾ ਸਾਹਿਬ ਵਿਖੇ ਪਹੁੰਚਦਾ ਹੈ। ਤਾਂ ਛੇਹਰਟਾ ਸਾਹਿਬ ਤੋਂ 7 ਤਰੀਕ ਨੂੰ ਇੱਥੇ ਪਹੁੰਚ ਕੇ ਜੋ ਰਵਾਨਗੀ ਜਿਹੜੀ ਅੱਗੋਂ ਦੀ ਹੁੰਦੀ ਆ, ਤਾਂ ਛੋਟੇ ਛੋਟੇ ਬੱਚੇ ਤੁਸੀਂ ਵੇਖ ਸਕਦੇ ਹੋ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਪਹੁੰਚੇ ਨੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੋ ਜੈਕਾਰੇ ਜੋ ਬੱਚਿਆਂ ਵੱਲੋਂ ਲਗਾਏ ਜਾ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਹਾਰਾਜ ਜੀ ਦੇ ਇਸ 350 ਸਾਲਾਂ ਸ਼ਤਾਬਦੀ ਨੂੰ ਲੈ ਕੇ ਸੰਗਤਾਂ ਕਾਫੀ ਉਤਸ਼ਾਹ ਹੈ। ਤਾਂ ਮੈਨੇਜਰ ਸਾਹਿਬ ਸਾਡੇ ਨਾਲ ਮੌਜੂਦ ਨੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੇਜਰ ਸਾਹਿਬ, ਬੜਾ ਉਤਸ਼ਾਹ ਸੰਗਤਾਂ ਦੇ ਵਿੱਚ ਹੈਗਾ, ਸ਼ਰਧਾ ਭਾਵਨਾ ਇਸ ਨਗਰ ਕੀਰਤਨ ਦੇ ਵਿੱਚ ਜੋ ਸੰਗਤਾਂ ਪਹੁੰਚ ਰਹੀਆਂ।
ਬਿਲਕੁਲ ਜੀ, ਅੱਜ ਜਿਹੜਾ ਅਗਸਤ ਦੇ ਮਹੀਨੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ ਜੋ ਕਿ ਧੂਬਰੀ ਸਾਹਿਬ ਅਸਾਮ ਤੋਂ ਆਰੰਭ ਹੋਇਆ ਸੀ, ਅੱਜ ਉਹ ਭਾਰਤ ਦੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਅੰਮ੍ਰਿਤਸਰ ਵਿਖੇ ਪਹੁੰਚਿਆ ਸੀ। ਰਾਤ ਵਿਸ਼ਰਾਮ ਕਰਨ ਤੋਂ ਉਪਰੰਤ ਅੱਜ ਜਿਹੜਾ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਜਿਹੜਾ ਅੱਜ ਆਰੰਭ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਨੂੰ ਛੇਹਰਟਾ ਸਾਹਿਬ ਤੋਂ ਰਵਾਨਾ ਹੋ ਰਿਹਾ।
ਮੈਨੇਜਰ ਸਾਹਿਬ, ਹੋਰ ਅੱਗੇ ਕਿਹੜੇ ਕਿਹੜੇ ਪੜਾਅ ਨੇ, ਸਮਾਪਤੀ ਕਦੋਂ ਹੋਵੇਗੀ, ਸ਼ੁਰੂਆਤ ਕਦੋਂ ਹੋਈ ਸੀ?
ਇਹ ਨਗਰ ਕੀਰਤਨ ਜਿਹੜੇ ਜੀ 22 ਤੋਂ 25 ਤੱਕ, 22 ਤੋਂ 29 ਨਵੰਬਰ ਤੱਕ ਸਮਾਗਮ ਹੈ ਅਨੰਦਪੁਰ ਸਾਹਿਬ ਤੱਕ। ਉਹ ਇਹ ਹੋਣਾ ਜੀ ਨਗਰ ਕੀਰਤਨ ਸਾਰੇ ਪੰਜਾਬ 'ਚ ਚੱਲਣਾ ਵਾ। ਇਹ ਗੁਰਦਾਸਪੁਰ ਸਾਈਡ, ਪਠਾਨਕੋਟ ਸਾਈਡ ਜਿਹੜਾ ਵਾ, ਇਸ ਤੋਂ ਕੱਲ ਤੋਂ ਜਿਹੜਾ ਵਾ ਉਧਰ ਨੂੰ ਰਮਤਾ ਹੋ ਕੇ ਮੁੜ ਕੇ ਇਹ ਹੁਸ਼ਿਆਰਪੁਰ ਤੋਂ ਹੁੰਦਾ ਹੈ ਜਿਹੜੇ ਅਨੰਦਪੁਰ ਸਾਹਿਬ ਪਹੁੰਚਣਗੇ।
ਤਾਂ ਇਹ ਅਨੰਦਪੁਰ ਸਾਹਿਬ ਜਾ ਕੇ ਸਮਾਪਤੀ ਹੋਣੀ ਹੈ?
ਬਿਲਕੁਲ ਬਿਲਕੁਲ ਜੀ, ਅਨੰਦਪੁਰ ਸਾਹਿਬ ਜਾ ਕੇ ਸਮਾਪਤੀ ਹੋਣੀ ਹੈ।
ਸੰਗਤਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਬੜੇ ਸ਼ਰਧਾ ਭਾਵ ਦੇ ਨਾਲ ਸੰਗਤ ਜਿਹੜੀ ਹੈ।
ਬਿਲਕੁਲ ਜੀ, ਜਦੋਂ ਦਾ ਨਗਰ ਕੀਰਤਨ ਸ਼ੁਰੂ ਹੋਇਆ ਵਾ, ਸ਼੍ਰੋਮਣੀ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਜਿਹੜਾ ਬਹੁਤ ਵਧੀਆ ਪ੍ਰਬੰਧ ਕੀਤੇ ਗਏ, ਸੰਗਤਾਂ ਨੂੰ ਜੋੜਿਆ ਗਿਆ ਵਾ। ਖਾਸ ਕਰਕੇ ਸਕੂਲੀ ਬੱਚੇ ਜਿਹੜੇ ਵੱਖ-ਵੱਖ ਗੁਰਧਾਮਾਂ ਦੇ ਜਾਂ ਲਾਗੇ ਲਾਗੇ ਜਿਹੜੇ ਸਕੂਲਾਂ ਦੇ, ਉਹ ਸਾਰੇ ਇਕੱਤਰ ਕਰਕੇ ਜਿਹੜਾ ਸਥਾਨਾਂ ਤੇ ਲਿਆਂਦੇ ਗਏ ਆ ਔਰ ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਜਿਹੜਾ ਤੁਸੀਂ ਵੇਖਣ ਨੂੰ ਮਿਲ ਰਿਹਾ।
ਹਾਂ, ਤਾਂ ਬਿਲਕੁਲ ਐਸਜੀਪੀਸੀ।
ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਐਸਜੀਪੀਸੀ ਤੋਂ, ਜੋ ਕਹਿ ਸਕਦੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਮੈਨੇਜਰ ਸਾਹਿਬ ਸੀਗੇ ਜੋ, ਤਾਂ ਉਹਨਾਂ ਵੱਲੋਂ ਵੀ ਇਹੀ ਗੱਲ ਆਖੀ ਗਈ ਹੈ ਕਿ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਦੇਖ ਸਕਦੇ ਹੋ ਜੋ ਸਕੱਤਰ ਸਾਹਿਬਾਨ ਨੇ ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਛੋਟੇ ਛੋਟੇ ਬੱਚੇ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਵਾਹਿਗੁਰੂ ਦਾ ਜੋ ਸਿਮਰਨ ਕਰਦੇ ਦਿਖਾਈ ਦੇ ਰਹੇ ਨੇ, ਵਾਹਿਗੁਰੂ ਜੀ ਦਾ ਜਾਪ ਕਰਦੇ ਦਿਖਾਈ ਦੇ ਰਹੇ ਨੇ। ਤਾਂ ਇਹਨਾਂ 'ਚ ਵੀ ਕਾਫੀ ਜ਼ਿਆਦਾ ਸ਼ਰਧਾ ਭਾਵ ਤੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤਾਂ ਉੱਥੇ ਮੈਨੇਜਰ ਸਾਹਿਬ ਵੀ, ਜੋ ਸਕੱਤਰ ਸਾਹਿਬ ਵੀ ਸਾਡੇ ਨਾਲ ਮੌਜੂਦ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਲੇਕਿਨ ਉਸ ਦੇ ਨਾਲ ਨਾਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਜਾਣ ਕਿ ਸੰਗਤਾਂ ਦੇ ਵਿੱਚ ਜੋ ਭਾਰੀ ਜੋ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗ, ਵੱਡੇ, ਤਾਂ ਬੀਬੀਆਂ ਭੈਣਾਂ ਵੀ ਵੱਡੇ ਪੱਧਰ ਦੇ ਉੱਤੇ ਇਸ ਨਗਰ ਕੀਰਤਨ ਦੇ ਵਿੱਚ ਪਹੁੰਚੀਆਂ ਨੇ। ਤਾਂ ਦੱਸ ਦਈਏ ਕਿ ਹੁਣ ਇਹ ਨਗਰ ਕੀਰਤਨ ਦੀ ਆਰੰਭਤਾ ਛੇਹਰਟਾ ਸਾਹਿਬ ਤੋਂ ਹੁੰਦੇ ਹੋਏ ਹੁਣ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਊਗਾ। ਤਾਂ ਅੱਜ ਜੋ ਨਗਰ ਕੀਰਤਨ ਹੈ ਉੱਥੇ ਜਾ ਕੇ ਰਾਤ ਠਹਿਰਾਵ ਕਰੂਗਾ। ਸਾਡੇ ਨਾਲ ਸਕੱਤਰ ਸਾਹਿਬ ਮੌਜੂਦ ਨੇ। ਸਕੱਤਰ ਸਾਹਿਬ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸਕੱਤਰ ਸਾਹਿਬ, ਅੱਜ ਨਗਰ ਕੀਰਤਨ ਛੇਹਰਟਾ ਸਾਹਿਬ ਤੋਂ ਆਰੰਭਤਾ ਹੋ ਚੁੱਕੀ ਹੈ, ਤਾਂ ਸੰਗਤਾਂ 'ਚ ਕਾਫੀ ਜ਼ਿਆਦਾ ਉਤਸ਼ਾਹ ਆ।
ਵਾਹਿਗੁਰੂ ਜੀ ਕੀ ਫਤਿਹ।
ਅਸਾਮ ਤੋਂ ਨਗਰ ਕੀਰਤਨ ਚੱਲਦਾ ਆ ਰਿਹਾ, ਤਾਂ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸ਼ਰਧਾ ਭਾਵ ਦੇ ਨਾਲ ਇਸ ਨਗਰ ਕੀਰਤਨ ਸੰਗਤਾਂ ਜੋ ਨੇ ਜੋ ਹਾਜ਼ਰੀ ਭਰ ਰਹੀਆਂ ਨੇ, ਤੁਸੀਂ ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਨਗਰ ਕੀਰਤਨ 21 ਅਗਸਤ ਨੂੰ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਹੋਇਆ ਸੀ, ਜੋ ਹਿੰਦੁਸਤਾਨ ਦੀਆਂ ਵੱਖ-ਵੱਖ 23 ਸਟੇਟਾਂ 'ਚ ਹੁੰਦਾ ਹੋਇਆ ਪੰਜਾਬ 'ਚ ਪਹੁੰਚਿਆ। ਰਾਤ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਵਿਸ਼ਰਾਮ ਕੀਤਾ ਹੈ। ਅੱਜ ਗੁਰਦੁਆਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇਹ ਨਗਰ ਕੀਰਤਨ ਨੇ ਵਿਸ਼ਰਾਮ ਕਰਨਾ ਹੈ। ਨਗਰ ਕੀਰਤਨ ਹੁਣ ਆਰੰਭ ਹੋਇਆ, ਤੁਸੀਂ ਦੇਖੋ ਸੰਗਤਾਂ 'ਚ ਕਿੰਨਾ ਉਤਸ਼ਾਹ ਆ, ਕਿਉਂਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਿੱਥੇ ਧਰਮ ਹਿੱਤ ਸਾਕਾ ਜਿਨ ਕੀਆ, ਹਿੰਦੂ ਧਰਮ ਦੀ ਰੱਖਿਆ ਲਈ ਆਪਣੀ ਸ਼ਹੀਦੀ ਦਿੱਤੀ ਆ। ਇਹ ਜਿਹੜਾ ਨਗਰ ਕੀਰਤਨ ਆ, ਜਿੱਥੇ ਸਿੱਖ ਕੌਮ ਦਾ, ਇਹ ਮੈਂ ਸਮਝਦਾ ਸਮੁੱਚੀ ਮਨੁੱਖਤਾ ਦਾ ਨਗਰ ਕੀਰਤਨ ਹੈ। ਹਰ ਧਰਮ ਦੇ ਵਿਅਕਤੀ ਨੂੰ ਇਸ ਨਗਰ ਕੀਰਤਨ 'ਚ ਸ਼ਾਮਲ ਹੋਣਾ। ਉੱਥੇ ਹੀ ਜਿਹੜਾ 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਤਖਤ ਸ੍ਰੀ ਕੇਸਗੜ੍ਹ ਸਾਹਿਬ ਸਮਾਗਮ ਕੀਤੇ ਜਾ ਰਹੇ ਨੇ, ਉਹਨਾਂ ਸਮਾਗਮਾਂ ਵਿੱਚ ਵੀ ਵੱਡੀ ਪੱਧਰ ਤੇ ਪਹੁੰਚ ਕੇ ਸੰਗਤਾਂ ਨੂੰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ।
ਤਾਂ ਸਕੱਤਰ ਸਾਹਿਬ, ਸੰਗਤ ਵੱਡੇ ਪੱਧਰ, ਛੋਟੇ ਛੋਟੇ ਬੱਚੇ ਕੀਰਤਨ ਚ ਪਹੁੰਚੇ ਨੇ, ਕਾਫੀ ਜ਼ਿਆਦਾ ਸ਼ਰਧਾ ਭਾਵ ਦੇਖਣ ਨੂੰ ਮਿਲ ਰਿਹਾ ਉਹਨਾਂ 'ਚ ਵੀ, ਕਾਫੀ ਵੱਡੇ ਪੱਧਰ ਤੇ ਸੰਗਤਾਂ ਨੇ।
ਮੈਂ ਬੇਨਤੀ ਕੀਤੀ ਕਿ ਸੰਗਤਾਂ 'ਚ ਉਤਸ਼ਾਹ ਹੀ ਬਹੁਤ ਆ, ਚਾਹੇ ਉਹ ਬੱਚੇ ਨੇ, ਚਾਹੇ ਬਜ਼ੁਰਗ ਨੇ, ਚਾਹੇ ਮਾਵਾਂ ਨੇ ਤੇ ਚਾਹੇ ਭੈਣਾਂ ਨੇ, ਹਰ ਇੱਕ ਦਾ ਉਸ ਗੁਰੂ ਦੇ ਪ੍ਰਤੀ ਸ਼ਰਧਾ ਆ, ਉਸ ਗੁਰੂ ਪ੍ਰਤੀ ਸਤਿਕਾਰ ਆ, ਜਿਨੇ ਇੱਕ ਧਰਮ ਦੀ ਰੱਖਿਆ ਲਈ ਆਪਣਾ ਸੀਸ ਵਾਰਿਆ ਤੇ ਉਹਨਾਂ ਦੇ ਪੁੱਤਰ ਨੇ ਆਪਣਾ ਸਰਬੰਸ ਹੀ ਵਾਰ ਦਿੱਤਾ ਉਸ ਧਰਮ ਦੀ ਰੱਖਿਆ ਲਈ। ਉਸ ਧਰਮ ਦੀ ਰੱਖਿਆ ਲਈ ਅੱਜ ਹਰ ਉਸ ਧਰਮ ਨੂੰ ਵੀ ਇਸ ਨਗਰ ਕੀਰਤਨ 'ਚ ਸ਼ਾਮਲ ਹੋਣਾ ਚਾਹੀਦਾ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਕੱਤਰ ਸਾਹਿਬ ਜੋ ਸੀਗੇ ਉਹ ਵੀ ਸਾਡੇ ਨਾਲ ਮੌਜੂਦ ਸੀਗੇ, ਪ੍ਰਤਾਪ ਸਿੰਘ ਜੀ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਗੁਰੂ ਘਰ ਦੇ ਬਾਹਰ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਛੋਟੇ ਛੋਟੇ ਬੱਚੇ ਕਿੰਨੇ ਜੋ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਦੇ ਦਿਖਾਈ ਦੇ ਰਹੇ ਨੇ। ਤਾਂ ਉਹਨਾਂ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਦੇਖ ਸਕਦੇ ਹੋ ਕਿ ਜਿੱਦਾਂ ਦੱਸਿਆ ਕਿ ਅਸਾਮ ਦੀ ਧਰਤੀ ਤੋਂ ਇਹ ਨਗਰ ਕੀਰਤਨ ਆਰੰਭ ਹੁੰਦਾ ਹੈ, ਤਾਂ ਉਸ ਤੋਂ ਬਾਅਦ ਵੱਖ-ਵੱਖ ਰਾਜਾਂ ਦੇ ਵਿੱਚੋਂ ਹੁੰਦਾ ਹੋਇਆ, ਸ਼ਹਿਰਾਂ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਪੰਜਾਬ ਸੂਬੇ 'ਚ ਪਹੁੰਚਦਾ। ਤਾਂ ਪੰਜਾਬ 'ਚ ਪਹੁੰਚਣ ਤੋਂ ਬਾਅਦ ਵੱਖ-ਵੱਖ ਗੁਰੂ ਧਾਮਾਂ ਤੋਂ ਹੁੰਦਾ ਹੋਇਆ, ਗੁਰੂ ਘਰਾਂ ਤੋਂ ਹੁੰਦਾ ਹੋਇਆ ਨਗਰ ਕੀਰਤਨ ਹੁਣ ਛੇਹਰਟਾ ਸਾਹਿਬ ਤੋਂ ਆਰੰਭ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਊਗਾ। ਤਾਂ ਇਹ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਬਾਹਰੋਂ ਵੀ ਜੋ ਬੱਚੇ ਨੇ ਇੱਥੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ, ਗੁਰੂ ਘਰ ਵਿਖੇ ਪਹੁੰਚ ਕੇ ਇੱਥੇ ਜੋ ਗੱਤਕਾ ਵੀ ਖੇਡਿਆ ਜਾਣਾ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਵੱਡੇ ਪੱਧਰ ਦੇ ਉੱਤੇ ਜੋ ਗੁਰੂ ਘਰ ਤੋਂ, ਗੁਰਦੁਆਰਾ ਛੇਹਰਟਾ ਸਾਹਿਬ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਜੋ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ, ਹੁਣ ਨਗਰ ਕੀਰਤਨ ਛੇਹਰਟਾ ਸਾਹਿਬ ਤੋਂ ਹੋ ਕੇ ਹੁਣ ਜੋ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੋਇਆ ਗੁਰੂ ਨਗਰ ਦੇ ਵਿੱਚ ਜਾਏਗਾ। ਦੱਸ ਦਈਏ ਕਿ ਇਹ ਜੋ ਛੇਹਰਟਾ ਸਾਹਿਬ ਤੋਂ ਹੁੰਦਾ ਹੋਇਆ ਜੋ ਰੇਲਵੇ ਸਟੇਸ਼ਨ ਥਾਣੀ, ਭੰਡਾਰੀ ਪੁਲ ਤੋਂ ਹਾਲ ਗੇਟ ਥਾਣੀ ਜੋ ਇਹ ਨਗਰ ਕੀਰਤਨ ਹੈ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾ ਕੇ ਅੱਜ ਉੱਥੇ ਦਰਸ਼ਨ ਦੀਦਾਰੇ ਕਰਨਗੀਆਂ ਸੰਗਤਾਂ। ਤਾਂ ਵੱਡੇ ਪੱਧਰ ਤੇ ਜੋ ਸੰਗਤਾਂ ਇੱਥੇ ਪਹੁੰਚਦੀਆਂ ਨੇ, ਨਗਰ ਕੀਰਤਨ 'ਚ ਹਾਜ਼ਰੀ ਭਰ ਰਹੀਆਂ ਨੇ। ਤਾਂ ਇਸ ਨਗਰ ਕੀਰਤਨ ਨੂੰ ਲੈ ਕੇ, 350 ਸਾਲਾ ਸ਼ਤਾਬਦੀ ਨੂੰ ਲੈ ਕੇ ਤੁਹਾਡੇ ਨਾਲ ਕੱਲੀ ਕੱਲੀ ਜੋ ਜਾਣਕਾਰੀ ਹੈ ਜੋ ਸਾਂਝੀ ਕਰਦੇ ਰਵਾਂਗੇ। ਕੱਲੇ ਕੱਲੇ ਜਗ੍ਹਾ ਤੋਂ ਨਗਰ ਕੀਰਤਨ ਦੀ ਜੋ ਇੱਕ ਝਲਕ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੈ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਮੌਜੂਦ ਹਾਂ ਛੇਹਰਟਾ ਸਾਹਿਬ ਗੁਰਦੁਆਰਾ ਵਿਖੇ। ਦੱਸ ਦਈਏ ਕਿ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਜੋ ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤਾਂ ਜੋ ਨੇ ਬੜੇ ਸ਼ਰਧਾ ਭਾਵ ਦੇ ਨਾਲ ਜੋ ਹੈ ਗੁਰੂ ਘਰ ਵਿਖੇ ਪਹੁੰਚ ਰਹੇ ਨੇ। ਉੱਥੇ ਦੱਸ ਦਈਏ ਕਿ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਜਿਹੜੀ ਸ਼ਤਾਬਦੀ ਬੜੇ ਸ਼ਰਧਾ ਭਾਵ ਦੇ ਨਾਲ ਮਨਾਈ ਜਾਣੀ ਹੈ, ਤਾਂ ਉੱਥੇ ਹੀ ਨਗਰ ਕੀਰਤਨ, ਸ਼ਹੀਦੀ ਨਗਰ ਕੀਰਤਨ ਜੋ ਆ ਉਹ ਛੇਹਰਟਾ ਸਾਹਿਬ ਤੋਂ ਜੋ ਕਹਿ ਸਕਦੇ ਹਾਂ ਜਿਸ ਦੀ ਆਰੰਭਤਾ ਹੋਣ ਲੱਗੀ ਹੈ। ਦੱਸ ਦਈਏ ਕੱਲ ਜੋ ਦੇਰ ਰਾਤ ਇਹ ਜੋ ਸ਼ਹੀਦੀ ਨਗਰ ਕੀਰਤਨ ਹੈ ਉਹ ਛੇਹਰਟਾ ਸਾਹਿਬ ਵਿਖੇ ਪਹੁੰਚਿਆ ਸੀਗਾ। ਤਾਂ ਰਾਤ ਠਹਿਰਾਅ ਤੋਂ ਬਾਅਦ ਹੁਣ ਜੋ ਇੱਥੋਂ ਨਗਰ ਕੀਰਤਨ ਦੀ ਜੋ ਆਰੰਭਤਾ ਹੋਣੀ ਹੈ। ਦੱਸ ਦਈਏ ਕਿ ਇਹ ਜੋ ਨਗਰ ਕੀਰਤਨ ਹੈ ਇਹ 30 ਅਕਤੂਬਰ ਨੂੰ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਸੰਗਰੂਰ ਜੋ ਉੱਥੋਂ ਦੀ ਚੱਲਿਆ ਸੀਗਾ। ਦੱਸ ਦਈਏ ਕਿ ਉਸ ਤੋਂ ਬਾਅਦ 31 ਅਕਤੂਬਰ ਨੂੰ ਇਹ ਜੋ ਨਗਰ ਕੀਰਤਨ ਹੈ ਗੁਰੂਸਰ ਸਾਹਿਬ ਪਾਤਸ਼ਾਹੀ ਨੌਵੀਂ ਤਾਂ ਬਰਨਾਲੇ ਦੇ ਵਿਖੇ ਜੇ ਉਸ ਤੋਂ ਉੱਥੇ ਪਹੁੰਚਿਆ ਸੀਗਾ, ਤਾਂ 1 ਨਵੰਬਰ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚਿਆ ਸੀਗਾ। ਤਾਂ ਉਸ ਤੋਂ ਬਾਅਦ 2 ਤਰੀਕ ਨੂੰ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚਿਆ ਸੀਗਾ। ਤਾਂ 3 ਨਵੰਬਰ ਨੂੰ ਗੁਰਦੁਆਰਾ ਸ੍ਰੀ ਖਾਲਸਾ ਦੀਵਾਨ ਫਰੀਦਕੋਟ ਵਿਖੇ ਇਹ ਜੋ ਨਗਰ ਕੀਰਤਨ ਹੈ ਇਹ ਉੱਥੇ ਪਹੁੰਚਿਆ ਸੀਗਾ। ਤਾਂ ਇਹ ਸਾਰਾ ਜਿਹੜਾ ਰੂਟ ਹੈ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਕਿੱਥੋਂ ਕਿੱਥੋਂ ਹੁੰਦਾ ਹੈ ਨਗਰ ਕੀਰਤਨ ਜੋ ਛੇਹਰਟਾ ਸਾਹਿਬ ਵਿਖੇ ਪਹੁੰਚਿਆ। ਤਾਂ ਉਸ ਤੋਂ ਬਾਅਦ 4 ਤਰੀਕ ਨੂੰ ਸ਼੍ਰੀ ਬੇਰ ਸਾਹਿਬ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਜੋ ਉੱਥੇ ਪਹੁੰਚਿਆ ਸੀਗਾ। ਤਾਂ 5 ਤਰੀਕ ਨੂੰ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ, ਤਰਨਤਾਰਨ ਸਾਹਿਬ ਵਿਖੇ ਇਹ ਜਿਹੜਾ ਨਗਰ ਕੀਰਤਨ ਆ ਇਹ ਉੱਥੇ ਪਹੁੰਚਿਆ ਸੀਗਾ। ਤਾਂ 6 ਤਰੀਕ ਨੂੰ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਜੋ ਨਗਰ ਕੀਰਤਨ ਹੈ ਉਹ ਉੱਥੇ ਪਹੁੰਚਿਆ ਸੀਗਾ। ਤਾਂ 7 ਤਰੀਕ ਯਾਨੀ ਕਿ ਕੱਲ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਛੇਹਰਟਾ ਸਾਹਿਬ ਵਿਖੇ ਜੋ ਦੇਰ ਰਾਤ ਇੱਥੇ ਪਹੁੰਚਦਾ ਤਾਂ ਸੰਗਤਾਂ ਦੇ ਵਿੱਚ ਕਾਫੀ ਸ਼ਰਧਾ ਭਾਵ ਤੇ ਉਤਸ਼ਾਹ ਦੇਖਣ ਨੂੰ ਮਿਲਦਾ। ਤਾਂ ਸੰਗਤ ਵੱਡੇ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਆ ਕੇ ਨਤਮਸਤਕ ਹੁੰਦੀ ਹੈ, ਇਸ ਨਗਰ ਕੀਰਤਨ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚਦੀ ਹੈ। ਤਾਂ ਅੱਜ ਦੱਸ ਦਈਏ ਕਿ ਜੋ 7 ਤਰੀਕ ਨੂੰ, ਕਿਉਂਕਿ ਜਿੱਦਾਂ ਇਹ ਨਗਰ ਕੀਰਤਨ ਛੇਹਰਟਾ ਸਾਹਿਬ ਪਹੁੰਚਦਾ ਤਾਂ ਉਸ ਤੋਂ ਬਾਅਦ 8 ਨੂੰ ਜੋ ਇਹ ਸ਼੍ਰੀ ਹਰਿਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਵਿਖੇ ਹੁਣ ਇੱਥੋਂ ਜੋ ਚਾਲੇ ਪਾਏਗਾ ਨਗਰ ਕੀਰਤਨ। ਤਾਂ ਇਹ ਤਸਵੀਰਾਂ ਨਗਰ ਕੀਰਤਨ ਦੀਆਂ ਸਾਂਝੀਆਂ ਕਰ ਰਹੀਆਂ ਸੰਗਤਾਂ ਵੇਖ ਸਕਦੇ ਹੋ ਕਿੰਨੇ ਵੱਡੇ ਪੱਧਰ ਦੇ ਉੱਤੇ ਜੋ ਗੁਰੂ ਘਰ ਵਿਖੇ ਪਹੁੰਚ ਰਹੀਆਂ ਨੇ, ਜੋ ਸੰਗਤਾਂ ਦੇ ਵਿੱਚ ਕਾਫੀ ਜ਼ਿਆਦਾ ਸ਼ਰਧਾ ਭਾਵ ਦੇਖਣ ਨੂੰ ਮਿਲ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਹੈਗੇ ਨੇ ਉਹ ਇੱਥੇ ਮੌਜੂਦ ਹੈਗੇ ਨੇ, ਸਕੱਤਰ ਸਾਹਿਬਾਨ ਮੌਜੂਦ ਹੈਗੇ ਨੇ, ਤਾਂ ਸਕੱਤਰ ਪ੍ਰਤਾਪ ਸਿੰਘ ਜੋ ਨੇ ਉਹ ਵੀ ਮੌਜੂਦ ਹੈਗੇ ਨੇ, ਤਾਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਵਾਹਿਗੁਰੂ ਦਾ ਜੋ ਜਾਪ ਹੈ ਲਗਾਤਾਰ ਸੰਗਤਾਂ ਵੱਲੋਂ ਕੀਤਾ ਜਾ ਰਿਹਾ। ਤਾਂ ਬੜੇ ਸ਼ਰਧਾ ਭਾਵ ਦੇ ਨਾਲ ਜੋ ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ, ਤਾਂ ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤ ਜੋ ਹੈ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੀ ਹੈ। ਤਾਂ ਇਹ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਪੂਰਨ ਤੌਰ ਦੇ ਉੱਤੇ ਜਿਹੜੀਆਂ ਤਸਵੀਰਾਂ ਜੋ ਨੇ ਇਹ ਸਾਂਝੀਆਂ ਕੀਤੀਆਂ ਜਾਣ। ਤਾਂ ਇਹ ਦੇਖ ਸਕਦੇ ਹੋ ਕਿ ਚਾਰ ਚਫੇਰੇ ਜਿੱਧਰ ਵੀ ਝਾਤ ਪੈਂਦੀ ਆ ਤਾਂ ਗੁਰਸਿੱਖ ਸੰਗਤ ਵੱਡੇ ਪੱਧਰ ਦੇ ਉੱਤੇ ਪਹੁੰਚੀ ਹੋਈ ਆ। ਸਾਡੇ ਨਾਲ ਕੋਈ ਸੰਗਤਾਂ ਮੌਜੂਦ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਅੱਜ ਨਗਰ ਕੀਰਤਨ ਦੀ ਜੋ ਆਰੰਭਤਾ ਅੱਜ ਛੇਹਰਟਾ ਸਾਹਿਬ ਤੋਂ ਹੋ ਰਹੀ ਹੈ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ?
ਬੜੀ ਚੜ੍ਹਦੀ ਕਲਾ ਸੰਗਤ ਵਿੱਚ ਜੋਸ਼ ਹੈ। ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਜੋ ਪੜਾਅ ਪੜਾਈ ਹੁੰਦਾ, ਰਾਤਰੀ ਦੇ ਸਮੇਂ ਇੱਥੇ ਛੇਹਰਟਾ ਸਾਹਿਬ ਪਹੁੰਚਿਆ ਸੀਗਾ। ਹੁਣ ਬੜੀ ਚੜ੍ਹਦੀ ਕਲਾ ਨਾਲ ਸਿੰਘ ਸਾਹਿਬ, ਹੋਰ ਸੰਸਥਾਵਾਂ, ਸੁਸਾਇਟੀਆਂ, ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਬੜੇ ਵਧੀਆ ਪ੍ਰਬੰਧ ਕੀਤੇ ਗਏ ਆ, ਜਿਹਦੀ ਆਰੰਭਤਾ ਹੋ ਚੁੱਕੀ ਹੈ। ਸੰਗਤਾਂ ਨਾਮ ਜਪਦੀਆਂ ਜਪਾਉਂਦੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰਾਤਰੀ ਦਾ ਜਿਹੜੀ ਸਮਾਪਤੀ ਹੈ। ਉਸ ਤੋਂ ਅੱਗੇ ਇਸ ਤਰ੍ਹਾਂ ਹੀ ਪੜਾਏਦਾਰ ਪੜਾਅ ਜਿਹੜਾ ਚੱਲਦਾ ਜਾਣਾ ਹੈ ਤੇ ਸਾਰੀਆਂ ਸੰਸਥਾ ਜਿਹਦੇ ਵਿੱਚ ਹਿੰਦੂ ਵੀਰ ਹੋਰ ਸਾਰੀਆਂ ਸੰਗਤਾਂ ਨੇ ਬੜਾ ਸਹਿਯੋਗ ਕੀਤਾ ਹੈ। ਬੜੀ ਚੜ੍ਹਦੀ ਕਲਾ ਨਾਲ ਸੰਗਤਾਂ ਵਿੱਚ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਦਿਹਾੜੇ ਨੂੰ ਲੈ ਕੇ ਚੜ੍ਹਦੀ ਕਲਾ ਦੀ ਸ਼ਤਾਬਦੀ ਉਸੇ ਸੰਗਤਾਂ ਦੇ ਨਾਲ ਮਨਾਈ ਜਾ ਰਹੀ ਹੈ ਜੀ।
ਇਹ ਕਿੱਥੋਂ ਸ਼ੁਰੂ ਹੋਇਆ ਸੀਗਾ ਨਗਰ ਕੀਰਤਨ ਤੇ ਹੋਰ ਕਿਹੜੇ ਕਿਹੜੇ ਪੜਾਅ ਹਜੇ ਬਾਕੀ ਨੇ?
ਇਹ ਪਿੱਛੋਂ ਸਤਿਗੁਰੂ ਦੀ ਕਿਰਪਾ ਦੇ ਨਾਲ ਸ਼ਾਮ ਦੀ ਧਰਤੀ ਤੋਂ ਆਰੰਭ ਹੋਇਆ ਸੀਗਾ ਤੇ ਆਨੰਦਪੁਰ ਤੋਂ ਹੁੰਦਾ ਹੈ ਜੋ ਰਾਤੀ ਬਾਬਾ ਬੁੱਢਾ ਸਾਹਿਬ ਜੀ ਤੋਂ ਚੱਲ ਕੇ ਇੱਥੇ ਛੇਹਰਟਾ ਸਾਹਿਬ ਰਾਤਰੀ ਦੇ ਸਮੇਂ ਪਹੁੰਚਿਆ ਜੀ, ਜਿਸ ਤੋਂ ਹੁਣ ਜਿਹੜੀ ਆਰੰਭਤਾ ਅੱਗੇ ਵਾਸਤੇ ਹੋ ਚੁੱਕੀ ਹੈ ਜੀ। ਸੰਗਤਾਂ ਚੜ੍ਹਦੀ ਕਲਾ ਨਾਲ, ਸੁਸਾਇਟੀਆਂ, ਹੋਰ ਸਿੱਖ ਸਭਾਵਾਂ ਜਿਹੜੀਆਂ ਉਹ ਨਗਰ ਕੀਰਤਨ ਦੇ ਨਾਲ ਆਰੰਭਤਾ ਹੋ ਚੁੱਕੀ ਹੈ ਜੀ।
ਧੰਨਵਾਦ।
ਇਹ ਤਸਵੀਰਾਂ ਜਿਸ ਤਰ੍ਹਾਂ ਤੁਹਾਡੇ ਨਾਲ ਸਾਂਝੇ ਕੀਤੇ, ਦੱਸ ਦਈਏ ਕਿ ਇਹ ਜੋ ਸ਼ਹੀਦੀ ਨਗਰ ਕੀਰਤਨ ਜੋ ਹੈ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ ਕਹਿ ਸਕਦੇ ਹਾਂ 350 ਸਾਲਾ ਸ਼ਹੀਦੀ ਸਮਾਗਮ ਨੂੰ ਲੈ ਕੇ ਇਹ ਜੋ ਨਗਰ ਕੀਰਤਨ ਅਸਾਮ ਦੀ ਧਰਤੀ ਤੋਂ ਆਰੰਭ ਹੋ ਕੇ ਤਾਂ ਇਸ ਨਗਰ ਕੀਰਤਨ ਨੇ ਭਾਰਤ ਦੇ ਵੱਖ-ਵੱਖ ਰਾਜਾਂ, ਮਹਾਨਗਰਾਂ ਵਿੱਚੋਂ, ਸ਼ਹਿਰਾਂ ਵਿੱਚੋਂ ਹੁੰਦਾ ਹੋਇਆ ਇਹ ਜੋ ਨਗਰ ਕੀਰਤਨ ਹੈ ਜੋ ਪੰਜਾਬ ਦੇ ਵਿੱਚ ਕਹਿ ਲਈਏ ਕਿ 6 ਨਵੰਬਰ ਨੂੰ ਜੋ ਕਹਿ ਸਕਦੇ ਹਾਂ ਖਾਸ ਤੌਰ ਤੇ ਮਾਝੇ ਦੀ ਧਰਤੀ ਤੇ ਤੁਹਾਨੂੰ ਦੱਸ ਦਈਏ ਕਿ ਜੋ ਨਗਰ ਕੀਰਤਨ 6 ਤਰੀਕ ਨੂੰ ਜੋ ਹੈ ਛੇਹਰਟਾ ਸਾਹਿਬ ਵਿਖੇ ਪਹੁੰਚਦਾ ਹੈ। ਤਾਂ ਛੇਹਰਟਾ ਸਾਹਿਬ ਤੋਂ 7 ਤਰੀਕ ਨੂੰ ਇੱਥੇ ਪਹੁੰਚ ਕੇ ਜੋ ਰਵਾਨਗੀ ਜਿਹੜੀ ਅੱਗੋਂ ਦੀ ਹੁੰਦੀ ਹੈ। ਤਾਂ ਛੋਟੇ ਛੋਟੇ ਬੱਚੇ ਤੁਸੀਂ ਵੇਖ ਸਕਦੇ ਹੋ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਪਹੁੰਚੇ ਨੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੋ ਜੈਕਾਰੇ ਜੋ ਬੱਚਿਆਂ ਵੱਲੋਂ ਲਗਾਏ ਜਾ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਹਾਰਾਜ ਜੀ ਦੇ ਇਸ 350 ਸਾਲਾਂ ਸ਼ਤਾਬਦੀ ਨੂੰ ਲੈ ਕੇ ਸੰਗਤਾਂ ਕਾਫੀ ਉਤਸ਼ਾਹ ਹੈ। ਤਾਂ ਮੈਨੇਜਰ ਸਾਹਿਬ ਸਾਡੇ ਨਾਲ ਮੌਜੂਦ ਨੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਮੈਨੇਜਰ ਸਾਹਿਬ, ਬੜਾ ਉਤਸ਼ਾਹ ਸੰਗਤਾਂ ਦੇ ਵਿੱਚ ਹੈਗਾ, ਸ਼ਰਧਾ ਭਾਵਨਾ ਇਸ ਨਗਰ ਕੀਰਤਨ ਦੇ ਵਿੱਚ ਜੋ ਸੰਗਤਾਂ ਪਹੁੰਚ ਰਹੀਆਂ।
ਬਿਲਕੁਲ ਜੀ, ਅੱਜ ਜਿਹੜਾ ਅਗਸਤ ਦੇ ਮਹੀਨੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ ਜੋ ਕਿ ਧੂਬਰੀ ਸਾਹਿਬ ਅਸਾਮ ਤੋਂ ਆਰੰਭ ਹੋਇਆ ਸੀ, ਅੱਜ ਉਹ ਭਾਰਤ ਦੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਅੰਮ੍ਰਿਤਸਰ ਵਿਖੇ ਪਹੁੰਚਿਆ ਸੀ। ਰਾਤ ਵਿਸ਼ਰਾਮ ਕਰਨ ਤੋਂ ਉਪਰੰਤ ਅੱਜ ਜਿਹੜਾ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਜਿਹੜਾ ਅੱਜ ਆਰੰਭ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਨੂੰ ਛੇਹਰਟਾ ਸਾਹਿਬ ਤੋਂ ਰਵਾਨਾ ਹੋ ਰਿਹਾ।
ਮੈਨੇਜਰ ਸਾਹਿਬ, ਹੋਰ ਅੱਗੇ ਕਿਹੜੇ ਕਿਹੜੇ ਪੜਾਅ ਨੇ, ਸਮਾਪਤੀ ਕਦੋਂ ਹੋਵੇਗੀ, ਸ਼ੁਰੂਆਤ ਕਦੋਂ ਹੋਈ ਸੀ?
ਇਹ ਨਗਰ ਕੀਰਤਨ ਜਿਹੜੇ ਜੀ 22 ਤੋਂ 25 ਤੱਕਰ, 22 ਤੋਂ 29 ਨਵੰਬਰ ਤੱਕ ਸਮਾਗਮ ਹੈ ਅਨੰਦਪੁਰ ਸਾਹਿਬ ਤੱਕ। ਉਹ ਇਹ ਹੋਣਾ ਜੀ ਨਗਰ ਕੀਰਤਨ ਸਾਰੇ ਪੰਜਾਬ 'ਚ ਚੱਲਣਾ ਵਾ। ਇਹ ਗੁਰਦਾਸਪੁਰ ਸਾਈਡ, ਪਠਾਨਕੋਟ ਸਾਈਡ ਜਿਹੜਾ ਵਾ, ਇਸ ਤੋਂ ਕੱਲ ਤੋਂ ਜਿਹੜਾ ਵਾ ਉਧਰ ਨੂੰ ਰਮਤਾ ਹੋ ਕੇ ਮੁੜ ਕੇ ਇਹ ਹੁਸ਼ਿਆਰਪੁਰ ਤੋਂ ਹੁੰਦਾ ਹੈ ਜਿਹੜੇ ਅਨੰਦਪੁਰ ਸਾਹਿਬ ਪਹੁੰਚਣਗੇ।
ਤਾਂ ਇਹ ਅਨੰਦਪੁਰ ਸਾਹਿਬ ਜਾ ਕੇ ਸਮਾਪਤੀ ਹੋਣੀ ਹੈ?
ਬਿਲਕੁਲ ਬਿਲਕੁਲ ਜੀ, ਅਨੰਦਪੁਰ ਸਾਹਿਬ ਜਾ ਕੇ ਸਮਾਪਤੀ ਹੋਣੀ ਹੈ।
ਸੰਗਤਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਬੜੇ ਸ਼ਰਧਾ ਭਾਵ ਦੇ ਨਾਲ ਸੰਗਤ ਜਿਹੜੀ ਹੈ।
ਬਿਲਕੁਲ ਜੀ, ਜਦੋਂ ਦਾ ਨਗਰ ਕੀਰਤਨ ਸ਼ੁਰੂ ਹੋਇਆ ਵਾ, ਸ਼੍ਰੋਮਣੀ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਜਿਹੜਾ ਬਹੁਤ ਵਧੀਆ ਪ੍ਰਬੰਧ ਕੀਤੇ ਗਏ, ਸੰਗਤਾਂ ਨੂੰ ਜੋੜਿਆ ਗਿਆ ਵਾ। ਖਾਸ ਕਰਕੇ ਸਕੂਲੀ ਬੱਚੇ ਜਿਹੜੇ ਵੱਖ-ਵੱਖ ਗੁਰਧਾਮਾਂ ਦੇ ਜਾਂ ਲਾਗੇ ਲਾਗੇ ਜਿਹੜੇ ਸਕੂਲਾਂ ਦੇ, ਉਹ ਸਾਰੇ ਇਕੱਤਰ ਕਰਕੇ ਜਿਹੜਾ ਸਥਾਨਾਂ ਤੇ ਲਿਆਂਦੇ ਗਏ ਆ ਔਰ ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਜਿਹੜਾ ਤੁਸੀਂ ਵੇਖਣ ਨੂੰ ਮਿਲ ਰਿਹਾ।
ਹਾਂ, ਤਾਂ ਬਿਲਕੁਲ
ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਐਸਜੀਪੀਸੀ ਤੋਂ, ਜੋ ਕਹਿ ਸਕਦੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਮੈਨੇਜਰ ਸਾਹਿਬ ਸੀਗੇ ਜੋ, ਤਾਂ ਉਹਨਾਂ ਵੱਲੋਂ ਵੀ ਇਹੀ ਗੱਲ ਆਖੀ ਗਈ ਹੈ ਕਿ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਦੇਖ ਸਕਦੇ ਹੋ ਜੋ ਸਕੱਤਰ ਸਾਹਿਬਾਨ ਨੇ ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਛੋਟੇ ਛੋਟੇ ਬੱਚੇ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਵਾਹਿਗੁਰੂ ਦਾ ਜੋ ਸਿਮਰਨ ਕਰਦੇ ਦਿਖਾਈ ਦੇ ਰਹੇ ਨੇ, ਵਾਹਿਗੁਰੂ ਜੀ ਦਾ ਜਾਪ ਕਰਦੇ ਦਿਖਾਈ ਦੇ ਰਹੇ ਨੇ। ਤਾਂ ਇਹਨਾਂ 'ਚ ਵੀ ਕਾਫੀ ਜ਼ਿਆਦਾ ਸ਼ਰਧਾ ਭਾਵ ਤੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਉੱਥੇ ਹੀ ਮੈਨੇਜਰ ਸਾਹਿਬ ਵੀ, ਜੋ ਸਕੱਤਰ ਸਾਹਿਬ ਵੀ ਸਾਡੇ ਨਾਲ ਮੌਜੂਦ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਲੇਕਿਨ ਉਸ ਦੇ ਨਾਲ ਨਾਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਜਾਣ ਕਿ ਸੰਗਤਾਂ ਦੇ ਵਿੱਚ ਜੋ ਭਾਰੀ ਜੋ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗ, ਵੱਡੇ, ਤਾਂ ਬੀਬੀਆਂ ਭੈਣਾਂ ਵੀ ਵੱਡੇ ਪੱਧਰ ਦੇ ਉੱਤੇ ਇਸ ਨਗਰ ਕੀਰਤਨ ਦੇ ਵਿੱਚ ਪਹੁੰਚੀਆਂ ਨੇ। ਤਾਂ ਦੱਸ ਦਈਏ ਕਿ ਹੁਣ ਇਹ ਨਗਰ ਕੀਰਤਨ ਦੀ ਆਰੰਭਤਾ ਛੇਹਰਟਾ ਸਾਹਿਬ ਤੋਂ ਹੁੰਦੇ ਹੋਏ ਹੁਣ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਊਗਾ। ਤਾਂ ਅੱਜ ਜੋ ਨਗਰ ਕੀਰਤਨ ਹੈ ਉੱਥੇ ਜਾ ਕੇ ਰਾਤ ਠਹਿਰਾਵ ਕਰੂਗਾ। ਸਾਡੇ ਨਾਲ ਸਕੱਤਰ ਸਾਹਿਬ ਮੌਜੂਦ ਨੇ। ਸਕੱਤਰ ਸਾਹਿਬ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸਕੱਤਰ ਸਾਹਿਬ, ਅੱਜ ਨਗਰ ਕੀਰਤਨ ਛੇਹਰਟਾ ਸਾਹਿਬ ਤੋਂ ਆਰੰਭਤਾ ਹੋ ਚੁੱਕੀ ਹੈ, ਤਾਂ ਸੰਗਤਾਂ 'ਚ ਕਾਫੀ ਜ਼ਿਆਦਾ ਉਤਸ਼ਾਹ ਆ।
ਵਾਹਿਗੁਰੂ ਜੀ ਕੀ ਫਤਿਹ।
ਅਸਾਮ ਤੋਂ ਨਗਰ ਕੀਰਤਨ ਚੱਲਦਾ ਆ ਰਿਹਾ, ਤਾਂ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸ਼ਰਧਾ ਭਾਵ ਦੇ ਨਾਲ ਇਸ ਨਗਰ ਕੀਰਤਨ ਸੰਗਤਾਂ ਜੋ ਨੇ ਜੋ ਹਾਜ਼ਰੀ ਭਰ ਰਹੀਆਂ ਨੇ, ਤੁਸੀਂ ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਨਗਰ ਕੀਰਤਨ 21 ਅਗਸਤ ਨੂੰ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਹੋਇਆ ਸੀ, ਜੋ ਹਿੰਦੁਸਤਾਨ ਦੀਆਂ ਵੱਖ-ਵੱਖ 23 ਸਟੇਟਾਂ 'ਚ ਹੁੰਦਾ ਹੋਇਆ ਪੰਜਾਬ 'ਚ ਪਹੁੰਚਿਆ। ਰਾਤ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਵਿਸ਼ਰਾਮ ਕੀਤਾ ਹੈ। ਅੱਜ ਗੁਰਦੁਆਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇਹ ਨਗਰ ਕੀਰਤਨ ਨੇ ਵਿਸ਼ਰਾਮ ਕਰਨਾ ਹੈ। ਨਗਰ ਕੀਰਤਨ ਹੁਣ ਆਰੰਭ ਹੋਇਆ, ਤੁਸੀਂ ਦੇਖੋ ਸੰਗਤਾਂ 'ਚ ਕਿੰਨਾ ਉਤਸ਼ਾਹ ਆ, ਕਿਉਂਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਿੱਥੇ ਧਰਮ ਹਿੱਤ ਸਾਕਾ ਜਿਨ ਕੀਆ, ਹਿੰਦੂ ਧਰਮ ਦੀ ਰੱਖਿਆ ਲਈ ਆਪਣੀ ਸ਼ਹੀਦੀ ਦਿੱਤੀ ਆ। ਇਹ ਜਿਹੜਾ ਨਗਰ ਕੀਰਤਨ ਆ, ਜਿੱਥੇ ਸਿੱਖ ਕੌਮ ਦਾ, ਇਹ ਮੈਂ ਸਮਝਦਾ ਸਮੁੱਚੀ ਮਨੁੱਖਤਾ ਦਾ ਨਗਰ ਕੀਰਤਨ ਹੈ। ਹਰ ਧਰਮ ਦੇ ਵਿਅਕਤੀ ਨੂੰ ਇਸ ਨਗਰ ਕੀਰਤਨ ਸ਼ਾਮਲ ਹੋਣਾ। ਉੱਥੇ ਹੀ ਜਿਹੜਾ 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਤਖਤ ਸ੍ਰੀ ਕੇਸਗੜ੍ਹ ਸਾਹਿਬ ਸਮਾਗਮ ਕੀਤੇ ਜਾ ਰਹੇ ਨੇ, ਉਹਨਾਂ ਸਮਾਗਮਾਂ ਵਿੱਚ ਵੀ ਵੱਡੀ ਪੱਧਰ ਤੇ ਪਹੁੰਚ ਕੇ ਸੰਗਤਾਂ ਨੂੰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ।
ਤਾਂ ਸਕੱਤਰ ਸਾਹਿਬ, ਸੰਗਤ ਵੱਡੇ ਪੱਧਰ, ਛੋਟੇ ਛੋਟੇ ਬੱਚੇ ਕੀਰਤਨ ਚ ਪਹੁੰਚੇ ਨੇ, ਕਾਫੀ ਜ਼ਿਆਦਾ ਸ਼ਰਧਾ ਭਾਵ ਦੇਖਣ ਨੂੰ ਮਿਲ ਰਿਹਾ ਉਹਨਾਂ 'ਚ ਵੀ, ਕਾਫੀ ਵੱਡੇ ਪੱਧਰ ਤੇ ਸੰਗਤਾਂ ਨੇ।
ਮੈਂ ਬੇਨਤੀ ਕੀਤੀ ਕਿ ਸੰਗਤਾਂ 'ਚ ਉਤਸ਼ਾਹ ਹੀ ਬਹੁਤ ਆ, ਚਾਹੇ ਉਹ ਬੱਚੇ ਨੇ, ਚਾਹੇ ਬਜ਼ੁਰਗ ਨੇ, ਚਾਹੇ ਮਾਵਾਂ ਨੇ ਤੇ ਚਾਹੇ ਭੈਣਾਂ ਨੇ, ਹਰ ਇੱਕ ਦਾ ਉਸ ਗੁਰੂ ਦੇ ਪ੍ਰਤੀ ਸ਼ਰਧਾ ਆ, ਉਸ ਗੁਰੂ ਪ੍ਰਤੀ ਸਤਿਕਾਰ ਆ, ਜਿਨੇ ਇੱਕ ਧਰਮ ਦੀ ਰੱਖਿਆ ਲਈ ਆਪਣਾ ਸੀਸ ਵਾਰਿਆ ਤੇ ਉਹਨਾਂ ਦੇ ਪੁੱਤਰ ਨੇ ਆਪਣਾ ਸਰਬੰਸ ਹੀ ਵਾਰ ਦਿੱਤਾ ਉਸ ਧਰਮ ਦੀ ਰੱਖਿਆ ਲਈ। ਉਸ ਧਰਮ ਦੀ ਰੱਖਿਆ ਲਈ ਅੱਜ ਹਰ ਉਸ ਧਰਮ ਨੂੰ ਵੀ ਇਸ ਨਗਰ ਕੀਰਤਨ ਸ਼ਾਮਲ ਹੋਣਾ ਚਾਹੀਦਾ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਕੱਤਰ ਸਾਹਿਬ ਜੋ ਸੀਗੇ ਉਹ ਵੀ ਸਾਡੇ ਨਾਲ ਮੌਜੂਦ ਸੀਗੇ, ਪ੍ਰਤਾਪ ਸਿੰਘ ਜੀ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਗੁਰੂ ਘਰ ਦੇ ਬਾਹਰ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਛੋਟੇ ਛੋਟੇ ਬੱਚੇ ਕਿੰਨੇ ਜੋ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਦੇ ਦਿਖਾਈ ਦੇ ਰਹੇ ਨੇ। ਤਾਂ ਉਹਨਾਂ ਦੀਆਂ ਤਸਵੀਰਾਂ ਸਾਂਝਾ ਕਰਦੇ ਹਾਂ ਕਿ ਦੇਖ ਸਕਦੇ ਹੋ ਕਿ ਜਿੱਦਾਂ ਦੱਸਿਆ ਕਿ ਅਸਾਮ ਦੀ ਧਰਤੀ ਤੋਂ ਇਹ ਨਗਰ ਕੀਰਤਨ ਆਰੰਭ ਹੁੰਦਾ ਹੈ, ਤਾਂ ਉਸ ਤੋਂ ਬਾਅਦ ਵੱਖ-ਵੱਖ ਰਾਜਾਂ ਦੇ ਵਿੱਚੋਂ ਹੁੰਦਾ ਹੋਇਆ, ਸ਼ਹਿਰਾਂ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਪੰਜਾਬ ਸੂਬੇ 'ਚ ਪਹੁੰਚਦਾ ਹੈ। ਤਾਂ ਪੰਜਾਬ 'ਚ ਪਹੁੰਚਣ ਤੋਂ ਬਾਅਦ ਵੱਖ-ਵੱਖ ਗੁਰੂ ਧਾਮਾਂ ਤੋਂ ਹੁੰਦਾ ਹੋਇਆ, ਗੁਰੂ ਘਰਾਂ ਤੋਂ ਹੁੰਦਾ ਹੋਇਆ ਨਗਰ ਕੀਰਤਨ ਹੁਣ ਛੇਹਰਟਾ ਸਾਹਿਬ ਤੋਂ ਆਰੰਭ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਊਗਾ। ਤਾਂ ਇਹ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਬਾਹਰੋਂ ਵੀ ਜੋ ਬੱਚੇ ਨੇ ਇੱਥੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ, ਗੁਰੂ ਘਰ ਵਿਖੇ ਪਹੁੰਚ ਕੇ ਇੱਥੇ ਜੋ ਗੱਤਕਾ ਵੀ ਖੇਡਿਆ ਜਾਣਾ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਵੱਡੇ ਪੱਧਰ ਦੇ ਉੱਤੇ ਜੋ ਗੁਰੂ ਘਰ ਤੋਂ, ਗੁਰਦੁਆਰਾ ਛੇਹਰਟਾ ਸਾਹਿਬ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਜੋ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ, ਹੁਣ ਨਗਰ ਕੀਰਤਨ ਛੇਹਰਟਾ ਸਾਹਿਬ ਤੋਂ ਹੋ ਕੇ ਹੁਣ ਜੋ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੋਇਆ ਗੁਰੂ ਨਗਰ ਦੇ ਵਿੱਚ ਜਾਏਗਾ। ਦੱਸ ਦਈਏ ਕਿ ਇਹ ਜੋ ਛੇਹਰਟਾ ਸਾਹਿਬ ਤੋਂ ਹੁੰਦਾ ਹੋਇਆ ਜੋ ਰੇਲਵੇ ਸਟੇਸ਼ਨ ਥਾਣੀ, ਭੰਡਾਰੀ ਪੁਲ ਤੋਂ ਹਾਲ ਗੇਟ ਥਾਣੀ ਜੋ ਇਹ ਨਗਰ ਕੀਰਤਨ ਹੈ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾ ਕੇ ਅੱਜ ਉਥੇ ਦਰਸ਼ਨ ਦੀਦਾਰੇ ਕਰਨਗੀਆਂ ਸੰਗਤਾਂ। ਤਾਂ ਵੱਡੇ ਪੱਧਰ ਤੇ ਜੋ ਸੰਗਤਾਂ ਇੱਥੇ ਪਹੁੰਚਦੀਆਂ ਨੇ, ਨਗਰ ਕੀਰਤਨ 'ਚ ਹਾਜ਼ਰੀ ਭਰ ਰਹੀਆਂ ਨੇ। ਤਾਂ ਇਸ ਨਗਰ ਕੀਰਤਨ ਨੂੰ ਲੈ ਕੇ, 350 ਸਾਲਾ ਸ਼ਤਾਬਦੀ ਨੂੰ ਲੈ ਕੇ ਤੁਹਾਡੇ ਨਾਲ ਕੱਲੀ ਕੱਲੀ ਜੋ ਜਾਣਕਾਰੀ ਹੈ ਜੋ ਸਾਂਝੀ ਕਰਦੇ ਰਵਾਂਗੇ। ਕੱਲੇ ਕੱਲੇ ਜਗ੍ਹਾ ਤੋਂ ਨਗਰ ਕੀਰਤਨ ਦੀ ਜੋ ਇੱਕ ਝਲਕ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੈ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਛੇਹਰਟਾ ਸਾਹਿਬ ਗੁਰਦੁਆਰਾ ਵਿਖੇ। ਦੱਸ ਦਈਏ ਕਿ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਜੋ ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤਾਂ ਜੋ ਨੇ ਬੜੇ ਸ਼ਰਧਾ ਭਾਵ ਦੇ ਨਾਲ ਜੋ ਹੈ ਗੁਰੂ ਘਰ ਵਿਖੇ ਪਹੁੰਚ ਰਹੇ ਨੇ। ਉੱਥੇ ਦੱਸ ਦਈਏ।